ਅੱਧੀ ਰਾਤ ਸਫਾਈ ਹੋਣ ਡਈ ਸਾਡੀ।
ਮੈਂ ਸੋਈ ਗਿਆ ਨਹੀਂ ਸਮਾਨ ਤੋੜੀ ਜਾਂਦੀ ਸਾਰਾ।
ਪਾਰਾ ਹਾਈ ਹੋ ਗਿਆ?
ਹੈ?
ਪਾਰਾ ਹਾਈ ਹੋ ਗਿਆ?
ਕਿਹਦਾ?
ਸਾਡਾ।
ਹੋਰ।
ਜਿੱਦਣ ਕੰਮ ਕਰਨਾ ਪੈਂਦਾ, ਉਦਣ ਆਪਣੇ ਆਪ ਹੀ ਹੋ ਜਾਂਦਾ ਹੁੰਦਾ।
ਉਹ ਤਾਂ ਫਿਰ ਗਰਮੀ ਛੱਡਦੀ ਨਹੀਂ, ਫਿਰ ਹੁਣ ਕੀ ਕਰੀਏ?
ਹਨਾ, ਬਹੁਤੀ ਗਰਮੀ ਹੋਈ ਜਾਂਦੀ ਆ, ਬਹੁਤ ਬੁਰਾ ਹਾਲ ਹੋ ਜਾਏਗਾ।
ਗਰਮੀ ਕਿੰਨੀ ਆ?
ਨਹੀਂ, ਆ 9 ਤਰੀਕ ਨੂੰ ਮੀਂਹ ਦੱਸਣ ਡਏ ਆ। ਇਹ ਹੋ ਜਾਣਾ ਫਿਰ ਟੱਕਰ।
11 ਤਰੀਕ ਨੂੰ ਹਨੇਰ ਤੂਫਾਨ ਦੱਸਣ ਦਾ, 11 12।
ਹਾਂ, 11 12।
ਤੁਸੀਂ ਦੋਵੇਂ ਰੱਬ ਤੋਂ ਆਈਆਂ ਜਾਂ ਹੋ ਆਈਆਂ?
ਹੂੰ।
ਨਹੀਂ, ਮੈਂ ਖਬਰਾਂ ਕਿੱਥੇ ਜਾਂਦੀ ਆ।
ਰੱਖਿਆ ਨੀ ਤੇ ਬਾਬੇ ਨੇ ਰੱਖਿਆ ਨੀ।
ਆਏ ਰੱਬ ਜਾਣਦਾ ਕਿ ਲਾਊ ਨਾ ਤੇ ਕਣਕਾਂ ਦੀ ਰੱਬ ਵੀ ਨਾ ਅੰਤ ਲੈਂਦਾ ਹੀ।
ਬਾਬਾ ਵੀ ਇੱਥੇ ਹੀ ਗਾਣ ਕਰਦਾ ਹੁੰਦਾ।
ਹਾਂ, ਅੰਤ ਲੈਂਦਾ ਉਹਨੇ ਵੀ ਅੰਤ।
ਉਹ ਆਂਹਦੇ ਆਪਣਾ ਵੀ ਵਿੱਚੋਂ ਹਿੱਸਾ ਕੱਢਦਾ।
ਹੈਂ?
ਉਹ ਆਂਹਦੇ ਆਪਣਾ ਵੀ ਹਿੱਸਾ ਕੱਢਦਾ।
ਸਹੀ ਗੱਲ ਆ ਤੇ ਉਦਾਂ ਵੀ
ਏਦਾਂ ਖਿੱਚ ਧੂ ਕੇ ਉੱਤੇ ਲੈ ਜਾਂਦਾ ਨਾ।
ਤੇ ਹੋਰ।
ਜਿੰਨੇ ਤੇ ਕਹਿੰਦੇ ਗਰੀਬਾਂ ਘਰੇ ਸੁੱਟ ਦਿੰਦਾ ਉਹਦਾ ਤੇ।
ਗਰੀਬਾਂ ਘਰੇ ਕਿੱਧਰ ਦੀ ਸੁੱਟਦਾ ਵਾ।
ਤੁਸੀਂ ਭੱਜ ਜਾਣਾ ਵਾ ਸੋਹਣਾ ਰਾਤ ਨੂੰ ਕਿ ਨਹੀਂ?
ਹੈਂ?
ਵਧੀਆ ਜੀ।
ਸੁੱਟ ਸਹੀ, ਵੇਖੀਏ ਭਲਾ ਕੀ ਡਿੱਗਦਾ ਤਾਂ।
ਜਿੱਦਾਂ ਭੱਜ ਗਈ ਨਾ ਤੇ ਫਿਰ ਇਹਨੇ ਮੇਰੇ ਨਾਲ ਲੜਨਾ।
ਮੈਂ ਸੁੱਟ ਸਹੀ ਵੇ।
ਫੋਨ ਸੁੱਟ ਕੇ ਤੁਰੀ ਜਾਣਾ ਨਾਲੇ ਪੜ ਪੜ ਕਰਦੀ ਜਾਂ ਚੰਗੀ ਕੀਤੀ ਨਹੀਂ ਪਹਿਲਾਂ।
ਆ ਦੀਦੀ, ਸੁੱਟ ਕੀ ਤੇ ਕੀ ਡਿੱਗਦਾ ਉੱਤੋਂ ਵੇਖੀਏ।
ਇਹਨੇ ਭੱਜੀ ਜਾਣਾ ਪੜ ਪੜ ਕਰਦੀ ਫੋਨ ਬੰਦ ਕਰਕੇ।
ਮੈਂ ਕੀ ਆਨੀ ਆ, ਵੇਖ ਕਿਤੇ ਹੋਰ ਨਾ ਕੁਛ ਡਿੱਗ ਜਾਂਦਾ ਵੇ ਉੱਤੋਂ।
ਹੈ ਨਹੀਂ, ਐਡੀ ਵੱਡੀ ਰਸੋਈ ਤੇ ਸਮਾਨ ਆ ਹੈ।
ਪਹਿਲਾਂ ਨੀ ਦੱਸਿਆ ਜਾਂਦਾ। ਰਸੋਈ ਚ ਕੀ ਰੱਖਿਆ ਨੀ ਕੱਖ ਨੀ ਤੇ ਇਹ ਵੀ ਘਟਾ ਦੇਣਾ ਮੈਂ ਥੋੜਾ ਜਿਹਾ, ਐਂ ਹਨੇਰੀ ਆਉਂਦੀ।
ਲੈ, ਤਾਂ ਚੜੋ ਹਾਂ ਸਲੈਬ ਤੇ ਦੀਦੀ ਤੁਸੀਂ ਵੀ ਨਾ, ਐਡੀ ਹਾਈਟ ਤੁਹਾਡੀ ਕਿੱਥੋਂ ਆ ਗਈ?
ਤੇ ਮੈਂ ਏਡੀ ਵਾਧੂ ਉੱਚੀ ਆ, ਮੇਰੇ ਹੱਥ ਪਹੁੰਚਦੇ।
ਨਹੀਂ ਨਹੀਂ, ਤਾਂ ਚੜ ਕੇ ਚੰਗੀ ਤਰ੍ਹਾਂ ਲਾਓਗੇ ਤੁਸੀਂ ਤੇ ਜਾਂ ਟਾਈਮ ਪਾਸ ਕਰਨਾ।
ਚੰਗੀ ਤਰ੍ਹਾਂ ਦੱਸ ਇਹਨੂੰ ਕੀ ਲਾਵਾਂ?
ਨਹੀਂ, ਸਲੈਬ ਤੁਹਾਡੀ ਇੰਨੀ ਚੌੜੀ, ਤਾਂ ਚੜ ਜਾ, ਹੱਥ ਪਾ ਲਿਓ ਸਲੈਬ ਨੂੰ।
ਉੱਤੇ ਚੜ੍ਹ ਕੇ ਕੀ ਕਰਾਂ ਉਹਦੇ?
ਨਹੀਂ, ਇਹਨੇ ਜਾਲਾ ਲਾਉਣ ਵਾਲਾ ਫੜਿਆ, ਝਾੜੂ ਫੜਿਆ, ਵੇਖ ਆਉਂਦੀ ਸਾਰੀ ਥੱਲੇ।
ਥੱਲੇ ਹੱਥ ਨੀ ਚੰਗੀ ਤਰ੍ਹਾਂ ਵੱਜਣ ਦੇ।
ਲਾ ਦੇ ਹਾਂ।
ਮੈਂ ਨਹਾਤੀ ਆ, ਨਹੀਂ ਤੇ ਮੈਂ ਕਰ ਹੀ ਦੇਣੀ।
ਨਾ ਤੇ ਮੈਂ ਨਾ ਨਹੀਂ ਕਿ ਮੈਂ ਮੂੰਹ ਹੱਥ ਧੋਤਾ ਵਾ।
ਅਸੀਂ ਐਵੇਂ ਗੁਆਂਢੀਆਂ ਪਿੱਛੇ ਕਿਉਂ ਆਪਦੇ ਆਪਣਾ ਆਪ ਨਿਬੇੜਦੇ ਫਿਰੀਏ?
ਮੈਂ ਮੂੰਹ ਹੱਥ ਧੋਤਾ ਦੱਸ। ਮੈਂ ਤਾਂ ਨਹਾਤੀ ਵੀ ਸ਼ਾਮੀ 4 ਵਜੇ।
ਤੇ ਤੁਸੀਂ ਫਿਰ ਕਿਉਂ ਖਲਾਰਾ ਪਾਇਆ?
ਕਿਉਂ?
ਮੈਂ ਤਾਂ ਦੱਸਣੀ ਸਾਰੀ ਦਿਹਾੜੀ ਸੁੱਤੀ ਰਹੀ, ਬੀਪੀ ਲੋਅ ਨਹੀਂ, ਉੱਠੇ ਨਹੀਂ ਗਏ। ਮੈਂ ਤਾਂ ਪਤਾ ਨਹੀਂ ਕੰਮ ਕਿੱਦਾਂ ਹੋਇਆ, ਮਾੜਾ ਮੋਟਾ ਜਿਹਾ ਕਰਕੇ ਬੰਦਾ ਪਿਆ। ਬੀਪੀ ਘਟ ਜਾਂਦਾ ਕਈ ਕੁਛ ਸੋਚ ਕੇ। ਪਹਿਲਾਂ ਸੋਚਿਆ ਸੀ ਕਿ ਅੱਗੇ ਘਟਾ ਦੇਣਾ, ਆਪ ਇਹ ਸੋਚਦੀ ਕਿ ਆਂਟੀ ਨਹੀਂ ਲਾਉਣੀ, ਢਾ ਦੇਣੀ ਹੁਣ ਵੀ ਆਹ 20 ਤਰੀਕ ਦਾ ਮਹੀਨਾ ਆ ਜਾਣਾ। ਸੋਚ ਸੋਚ ਤੇ ਫਿਰ ਸੋਚ
ਬੀਬੀ ਡਾਊਨ ਹੋ ਗਿਆ, ਹਾਏ ਇਹ ਕੰਮ ਕਿੱਦਾਂ ਕਰੂੰਗੀ,
ਕੰਮ ਤੇ ਕਰ ਲਓ ਤੇ ਇਹ ਵੀ ਆਨੰਦ ਵੀ ਨਹੀਂ ਰਹਿਣ ਦੇ।
ਹਾਏ ਪੋਚੇ ਕਿੱਦਾਂ ਲਾਉਂਗੀ।
ਜਿੰਨਾ ਚਿਰ ਵੇਖਿਆ ਜਾਣ ਘਰ ਤੇ ਨਾ ਢਾਵੀਂ ਨਾ ਤੇ ਬਾਅਦ 'ਚ ਲੱਭਣੀ ਕੋਈ ਨਹੀਂ।
ਲੱਭਣੀ।
ਨਹੀਂ, ਨਾਲੇ ਪਰਮਜੀਤ ਗਰਮੀ ਆ ਗਈ, ਪੋਚੇ ਲੱਗਦੇ ਨੇ ਮੈਨੂੰ ਪੁੱਛ ਕੇ ਵੇਖ।
ਢਾਈ ਨਹੀਂ ਜਾਂਦੀ ਤੇ ਸੋਚ ਕੇ ਨਾ ਵੀ ਹੱਥ ਜਾਂਦੀ ਨਹੀਂ ਆ, ਢਾਹ ਦਾ ਤੇ ਸਰੀਰ ਕੰਮ ਨਹੀਂ ਕਰਦਾ ਕਰਦੀ।
ਨਹੀਂ ਨਹੀਂ, ਪੋਚੇ ਨਹੀਂ ਲੱਗਦੇ, ਸਾਨੂੰ ਪੁੱਛ ਕੇ ਵੇਖ ਕਿੱਡੇ ਔਖੇ ਮੈਂ ਤੇ ਸਵੇਰੇ
ਹੁਣ ਨੀ ਪੋਚੇ ਪੋਚੇ ਲੱਗਣ।
ਮੈਂ ਨਹੀਂ, ਉਹੀ ਜਿਹੜੇ ਚਾਰ ਬਚਣਗੇ ਉਹੀ ਸਹੀ।
ਲਾਉਂਦੀ।
ਸਾਰੀ ਲਾ ਦੋ ਹਾਂ ਵਾਲੀ ਉਤਲੀ ਉਤਲੀ ਚਰੇਪੜੀਆਂ।
ਸਾਰੀ ਨਹੀਂ ਨਹੀਂ।
ਸਾਰੀ ਨਹੀਂ ਲਹਿੰਦੀ।
ਇਹ ਬਾਅਦ ਫੇਰ ਸਲਾਬੇ ਨਾਲ ਥਾਂ ਹੋਈ।
ਤੁਹਾਡੇ ਵੇਲੇ ਛੱਤਾਂ ਨੂੰ ਸਲਾਬਾ ਚੜਿਆ ਹੋਇਆ।
ਮੈਂ ਮਟੀਰੀਅਲ ਮਾੜਾ ਪਾਇਆ ਵਾ।
ਹਾਂ।
3 ਲੱਖ ਦੇ ਸਾਰੇ ਖੜੇ ਕੀਤੇ।
ਹਾਂ, ਤੁਹਾਡੇ ਮਾਮਲਾ ਸਾਰੀਆਂ ਛੱਤਾਂ ਖਰਾਬ ਹੈ।
ਮਾੜੀ ਚੀਜ਼ ਪਾਈ ਹੈ ਨਾ, ਐਵੇਂ ਨਾਰਮਲ ਕੀਤਾ ਕੂੜਾ ਬੜਾ ਹੀ। ਤਾਂ ਵੀ ਇਹ
ਵੇਲਾ ਤੇ ਕਈ ਆਖ ਦਿੰਦੇ ਆ ਇਹ ਪੁਰਾਣਾ ਸੀਮਟ ਵਧੀਆ ਹੁੰਦਾ ਵਾ ਉਹ ਜੇ, ਤੇ ਇਹ ਤੁਹਾਡੇ ਤੇ ਤਾਂ ਨੀ ਮੈਨੂੰ ਲੱਗਦਾ ਕੋਈ ਬੰਨੇ ਵਧੀਆ।
ਨਹੀਂ, ਇਹ ਐਵੇਂ ਹੀ ਖੜੇ ਕੀਤੇ ਆ ਨਾਰਮਲੀ।
ਵਿੱਚ ਗਾਰਾ ਹੈ ਕਿ ਵਿੱਚ ਸੀਮਟ ਹੈ?
ਉੱਤੇ ਕੱਖ ਨਹੀਂ, ਇੱਟਾਂ ਹੁਣ ਲਵਾਈਆਂ ਬੜੇ ਚਿਰ ਬਾਅਦ ਛੱਤ ਨਹੀਂ।
ਚੱਲ ਅਸੀਂ ਚੱਲੇ ਦੀਦੀ, ਤੁਸੀਂ ਕਰੋ ਸਫਾਈਆਂ। ਸਵੇਰ ਤੱਕ ਚੱਲਣਗੇ ਕਿ ਹੁਣੇ ਖਤਮ ਹੋ ਜਾਣਗੇ?
ਮੈਨੂੰ 4 ਵਜ ਜਾਣੇ ਤੜਕੇ ਦੇ।
ਓਹੋ ਹੋ।
ਸਵੇਰੇ ਸੌਂ ਜੀ ਕੰਮ ਹੁਣ ਕਰ ਲਾ।
ਮੈਂ ਦਿਨ ਸੁੱਤੀ ਰਹਿਣਾ।
ਦਿਨੇ ਸੁੱਤੇ ਰਹੇ, ਹੁਣ ਸਫਾਈਆਂ ਕਰੋ। ਚਲੋ ਚੱਲੀਏ ਆਪਾਂ ਆਪਣੇ ਘਰੇ, ਆਪਣਾ ਇਰਾਦਾ ਕਿ ਨਹੀਂ ਕੱਢ ਦੇਣਾ ਉਹਨਾਂ ਨੇ ਘਰੋਂ। ਉਹਨਾਂ ਨੇ ਕਹਿਣਾ ਜਾਓ ਭਾਜੋ।
ਆ ਇੱਥੇ ਠੰਡਾ ਬਾਹਰ।
ਇੱਥੇ ਸੌਂ ਜੀ ਇਹਨਾਂ ਦੇ ਵੜੇ। ਸਾਡੀਆਂ ਚੱਪਲਾਂ ਆ ਪਈਆਂ ਵਿਚਾਰਿਆਂ ਦੀਆਂ। ਇਹ ਕਿੰਨਾ ਹਨੇਰਾ ਹੋ ਗਿਆ, ਆਪਣੇ ਘਰੇ ਤਾਂ ਕੁਛ ਨਹੀਂ ਦਿਖਦਾ। ਹੈਲੋ ਗਾਇਸ, ਤੁਹਾਡਾ ਸਵਾਗਤ ਹੈ ਆਪਣੇ YouTube channel ਤੇ Fateh Waris Sandhu। ਤੋਂ ਅੱਜ ਸਵੇਰ ਦੇ ਵੱਜ ਗਏ ਸੀ 9 ਤੇ ਹੁਣ ਆਪਾਂ ਕਰਨ ਲੱਗੇ ਸੀ ਸੂਟ ਸਟਿਚ। ਪਹਿਲਾਂ ਤਾਂ ਆਪਾਂ ਕਰਾਂਗੇ ਮੰਮੀ ਦਾ ਸੂਟ ਸਟਿਚ, ਆਪਾਂ ਕੱਟ ਕੇ ਰੱਖਿਆ ਹੋਇਆ ਸੀ। ਫਿਰ ਆਪਾਂ ਕਰਾਂਗੇ ਦੀਦੀ ਦਾ ਸੂਟ ਸਟਿਚ, ਇਹ ਵੀ ਆਪਾਂ ਕੱਟ ਲਿਆ ਸੀ। ਤੇ ਹੁਣ ਤੋਂ ਆਪਾਂ ਕਰਨ ਲੱਗੇ ਹਾਂ ਸਟਾਰਟ। ਮੰਮੀ ਦਾ ਫਿਲਹਾਲ, ਦੀਦੀ ਦਾ ਫਿਲਹਾਲ ਰੱਖ ਦਿੰਨੇ ਆ, ਪਹਿਲਾਂ ਮੰਮੀ ਦਾ ਕਰਦੇ ਆ। ਚਲੋ ਪਹਿਲਾਂ ਤਾਂ ਆਪਾਂ ਮਸ਼ੀਨ ਬਾਹਰ ਕੱਢੀਏ ਕਿਉਂਕਿ ਕਮਰਿਆਂ 'ਚ ਹਨੇਰਾ ਬਹੁਤ ਆ, ਤਾਂ ਇੱਥੇ ਤਾਂ ਸੂਟ ਸਟਿਚ ਨਹੀਂ ਹੋਣਾ। ਤੇ ਹੁਣ ਨਾਲ ਸਾਡੀ ਹੈਲਪ ਕੌਣ ਕਰਾਏਗਾ? ਸਾਰੇ ਬਾਹਰ ਗਏ ਲੱਗਦਾ। ਦੀਦੀ ਕਿੱਥੇ ਚਲੇ ਗਏ ਸਾਰੇ? ਮੈਨੂੰ ਲੱਗਦਾ ਨਿਆਣਿਆਂ ਨੂੰ ਨਵਾਉਣ ਦਾ ਲੱਗਦਾ ਬਾਹਰ। ਉਹ ਕੀ ਬਣਾਉਣ ਦਾ ਮਿੱਟੀ ਦਾ?
ਪਤਾ ਨਹੀਂ ਲੱਗੀ ਲਿਆਉਣ, ਮੈਂ ਕਿਹਾ ਨਾ ਵਾਰੀ ਵਾਰੀ ਨਹਾਉਣ ਸਿਖਾਉਂਦੀ।
ਮਿੱਟੀ ਘੋਲ ਕੇ ਬੈਠੇ ਤੇ ਗਲਾਸੀ ਗੰਦੀ ਕਰਨ ਦਾ। ਇੱਥੇ ਰੱਖ ਲਈਏ ਹਨਾ, ਬਾਹਰ ਅੰਦਰ ਤੇ ਬਹੁਤ ਹਨੇਰਾ।
ਨਹੀਂ, ਅੱਜ ਥੋੜਾ ਠੰਡਾ ਬਾਹਰ ਘੜੀ ਕੁ ਤੱਕ, ਫਿਰ ਉਹਨੂੰ ਸਵੇਰੇ ਵਾਂਢੇ ਜਾਣਾ ਮੈਂ।
ਹੈਂ,
ਸਵੇਰੇ ਵਾਂਢੇ।
ਸਵੇਰੇ ਜਾਣਾ।
ਹਾਂ, ਚਾਹ ਪਾਣੀ ਹੋਊਗਾ ਨਾ ਸਵੇਰੇ।
ਮੈਂ ਤਾਂ ਹੀ ਆਖਣੀ ਮਾਂ ਦਾ ਪਹਿਲਾਂ ਦਾ ਸੂਟ ਸਟਿਚ ਕਰਦਾ ਸਵੇਰੇ।
ਸਵੇਰੇ ਜਾਣਾ।
ਚਲੋ ਜੀ, ਇੱਕ ਮਿੰਟ ਚੁੱਕ ਲਈਏ।
ਇਹ ਤਾਂ ਰਿੜਦੀ ਹੈ ਤੇ ਆਵੇ ਰਿੜਨ ਦੇ, ਆਵੇ ਰਿੜਨ ਦੇ।
ਰੇੜਦੀ ਸਕ੍ਰੈਚ ਨਾ ਪੈ ਜਾ ਥੱਲੇ।
ਆਏ ਫੜ ਚ ਮੋੜਨ ਲੱਗਿਆ ਕਰਦੀ। ਇਹਦਾ ਅੱਜ ਨਿਬੇੜ ਦੇ, ਫਿਰ ਸਵੇਰੇ ਮੇਰਾ ਸੀ ਦੇਣਾ।
ਨਹੀਂ ਤਾਂ ਹੀ ਮਾਂ ਕੀਤਾ ਮਿਲ ਕੇ ਉਹਨੇ ਵੀ ਨਹੀਂ ਫੋਨ ਕਰ ਦੇਣਾ, ਉਹਨੇ ਕਹਿਣਾ ਕੱਲ ਵੀ ਨਹੀਂ ਬਣਾਇਆ।
ਉਹ ਤੇ ਪਰਦੇ ਧੋ ਧੋ ਪਾਉਣ ਡਈ।
ਨਾਲੇ ਤਾਂ ਸਫਾਈਆਂ ਨਹੀਂ ਕਰਨੀਆਂ।
ਕਰਨ ਡਈ।
ਚੱਲ ਕੋਈ ਨਾ, ਆਪਾਂ ਤਾਂ ਆਪਣਾ ਕੰਮ ਕਰੀਏ।
ਮੈਂ ਕਰਾਂ, ਲਿਆਵਾਂ ਕੁਰਸੀ? ਇੱਕ ਤਾਂ ਲਾਈਟ ਚੱਲ ਜਾਂਦੀ ਰੋਜ਼ ਹੀ, ਇਹਦਾ ਕੋਈ ਪਤਾ ਨਹੀਂ, ਅੱਜ ਫੇਰ ਚੱਲ ਜੇ ਭਾਵੇਂ। ਹੈਂ? ਹੁਣ ਵੈਸੇ ਵੀ ਕਣਕਾਂ ਪੱਕੀਆਂ ਵਾ, ਚੱਲ ਜਿਆ ਕਰਨੀ ਆ।
ਆਖਿਆ ਹੁਣ ਇਨਵੇਟਰ ਲਿਆਓ, ਆਂਹਦੇ ਲਿਆਉਣਾ।
ਕੰਮ ਤੇ ਆਪਣੇ ਕਈ
ਮੈਨੂੰ ਤਾਂ ਰਾਤੀ ਇੰਨੀ ਗਰਮੀ ਲੱਗੀ, ਮੈਂ ਆਹ ਕੱਪੜੇ ਪਾਏ ਤੇ ਮੈਂ ਸੁੱਤੀ ਨਹੀਂ।
ਪਹਿਲਾਂ ਤਾਂ ਪਤਾ ਮੰਮੀ ਦਾ ਬਣਾ।
ਕੀ ਕਰਨ ਡੇ ਜੇ? ਹਾਂ, ਖਾਣੀ। ਖਾਣੀ, ਖਾਣੀ।
ਪਰੇ ਹੋ, ਪਰੇ।
My nails.
ਤੇ ਉੱਤੇ ਨਾ ਇੱਥੇ ਦਾ
ਕੀ ਹੋਇਆ?
ਆਂਹਦੀ ਤੁਹਾਨੂੰ ਕੋਈ ਗੱਲ ਨਹੀਂ ਆਉਂਦੀ ਤੇ ਬੋਲਦੇ ਨਾ, ਤੇ ਉੱਤੇ ਨਾ ਇੱਥੇ ਦਾ।
ਇਹ ਫੜੋ, ਇੱਥੇ ਪਾ ਲੈ। ਹਾਂ। ਇਹ ਪੂਰਾ ਪੂਰਾ ਪਾਉਣਾ।
ਮੰਮੀ, ਉਹ ਯੈਲੋ ਵਾਲੇ ਚੌਲ ਖਾਣੇ, ਯੈਲੋ ਵਾਲੇ। ਵੇਖ ਲਾ, ਹਾਂ। ਹਲਦੀ ਪਾਉਣੀ ਵਿੱਚ, ਪਾ ਦੇ।
ਹਲਦੀ ਪਾਉਣੀ?
ਤੇ ਹੋਰ ਫੇਰ ਹੀ ਹੁੰਦਾ। ਨਹੀਂ, ਉਹ ਦੂਸਰੇ ਯੈਲੋ ਵਾਲੇ ਇੱਕ ਹੋਰ ਹੁੰਦੇ ਆ, ਹੁੰਦੇ ਨਾ।
ਮਿੱਠੇ ਹੀ ਹੁੰਦੇ ਆ, ਹੋਰ ਕੀ ਹੁੰਦੇ?
ਇੱਕ ਹੋਰ ਹੁੰਦੇ ਆ।
ਜਰਦਾ?
ਇੱਕ ਹੋਰ ਹੁੰਦੇ ਆ।
ਤੂੰ ਬਣਾ ਲਾ, ਹੁਣ ਪਤਾ ਨਹੀਂ ਹੁਣ ਕਿਹੜੇ ਨੇ।
ਇੱਕ ਦਿਨ ਤੁਸੀਂ ਬਣਾਈ ਸੀ, ਉਹ ਜਰਦਾ ਵੀ ਨਹੀਂ। ਹਾਂ, ਉਹਨੂੰ ਕਹਿੰਦਾ, ਉਹਨੂੰ ਕੀ ਹਲਦੀ ਪਾ ਲੈ।
ਅੱਛਾ। ਇਹ ਚ ਮਾਸਾ ਹਲਦੀ ਪਾ ਦੋ ਤੁਹਾਨੂੰ।
ਹਲਦੀ ਪਾ
ਪਰ ਉਹ ਚਾਹ ਚ ਪਾ ਕੇ ਨੀ ਸਵਾਦ ਲੱਗਦੇ ਮੇਰੇ।
ਨਹੀਂ, ਪਰ ਸੋਹਣੇ ਆ, ਖਾਣੇ ਆ, ਮੈਂ ਉਹੀ ਖਾਣੇ।
ਤੂੰ ਆਪਣੇ ਚ ਹਲਦੀ ਪਾ ਲਈਂ। ਮਨਜ਼ੂਰ ਆ? ਚਾਹ ਮੰਗਣ ਡਿਆ, ਆਖਣ ਦੇ ਮੈਂ ਬਣੀ ਧਰੀ ਚਾਹ। ਨਹੀਂ ਐਸ਼ ਮੈਨੂੰ ਵੀਰ ਨੂੰ ਲੀੜਾ। ਮੇਰਾ ਸੂਟ ਬਣ ਗਿਆ, ਲੱਗੀ ਰਹੀ ਸਾਰਾ ਦਿਨ ਲੱਗੀ ਰਹੀ ਤੇ ਮੇਰਾ ਸੂਟ ਬਣ ਗਿਆ।
ਕੀ ਕਰਦੀ, ਵਿੱਚ ਹੀ ਵੱਜੀ ਜਾਨੀ ਹਿੱਲਿਆ ਜਿਹਾ ਵਾਂਗੂ।
ਮੈਂ ਖਲੋਤੀ ਹਾਂ।
ਜਿੱਧਰ ਮੈਂ ਚੀਜ਼ ਫੜਨੀ ਫਿਰ ਅੱਗੇ ਖਲੋ ਜਾਂਦੀ ਮੇਰੇ।
ਸੂਟ ਬਣ ਗਿਆ ਹੈ, ਪਤਾ ਨਹੀਂ ਹੁਣ ਪਸੰਦ ਆਵੇ ਕਿ ਨਾ।
ਮੈਂ ਖੁੱਲਾ ਨਾ ਚਾਚੀ, ਤੂੰ ਵੀ ਪਾ ਸਕਦੀ।
ਪਾ ਸਕਦੀ ਮੈਂ ਵੀ।
ਚਲੋ ਹੁਣ ਕਿਆ ਹੱਥ ਤੋਂ ਚੱਲ ਪੀ ਲੋ ਚਾਹ।
ਮੈਂ ਆਖਿਆ ਉਹਨੇ ਪੱਠੇ ਕੁਤਰ ਕੇ ਪੱਠੇ ਪਾ ਲਈਏ ਥੋੜੇ ਜਿਹੇ ਫੋਨ ਤੇ ਮੈਂ।
ਆਸਮਨ ਛਿੱਲਾ ਸੁੱਟ ਕੇ ਆ, ਚੱਪਲਾਂ ਪਾ ਪੈਰੀ ਹੁਣ ਆਸਮਨ, ਚੱਲ। ਚੱਲ ਚੱਲ। ਆ ਨਾਲ ਛਿੱਲਾ ਸੁੱਟ ਕੇ ਆ।
ਮੈਂ ਵੀ ਸਿਰ ਸੁਰ ਵਾਹਾਂ, ਅੱਜ ਤੇ ਮੈਂ ਸਵੇਰ ਦਾ ਸਿਰ ਵੀ ਨਹੀਂ ਵਾਹਿਆ।
ਆ ਪਈ।
ਬਣ ਗਈ ਚਾਹ? ਮਾਰਾਂ ਆਵਾਜ਼ ਉਹਨਾਂ ਨੂੰ?
ਨਹੀਂ ਆ
ਕਹਿ ਆਵਾਂ ਉਹਨਾਂ ਨੂੰ ਫਿਰ?
ਹਾਂ, ਹੁਣ ਕਹੋ।
ਚੌਲ ਤੇ ਅਜੇ ਬਣਨਗੇ, ਟਾਈਮ ਨਹੀਂ ਲੱਗੂਗਾ?
ਚੌਲ ਬਸ ਬਣ ਗਏ, ਕੁੱਕਰ ਚ ਕਾਹਦਾ ਟਾਈਮ ਲੱਗਣਾ।
ਸੀਟੀ ਵੱਜੇਗੀ ਇੱਕ। ਮੈਂ ਕਹਿ ਆਉਣੀ ਫਿਰ ਉਹਨਾਂ ਨੂੰ, 2 ਮਿੰਟ ਲੱਗ ਹੀ ਜਾਣ।
ਹੁਣ ਆਉਂਦੇ ਆਉਂਦੇ ਕਿੰਨਾ ਚਿਰ ਲੱਗਦਾ।
ਲੈ। ਓਹੋ।
ਕਿਤੇ ਦਾ ਨਾ ਕੀ ਮੇਰੇ ਕੋਲ ਤੇ ਭੂੰਡ ਲੜ ਗਿਆ ਤੇਰੇ ਤੋਂ ਨਹੀਂ ਹੁੰਦਾ ਤੇ। ਹਾਂ, ਵਾਲੇ ਸਿੱਧੀ ਹੈ। ਬੜਾ ਹੀ ਬੜਾ ਪਿਆ। ਹਾਏ ਮੰਮੀ ਭੂੰਡ ਲੜ ਗਈ ਹੈ, ਹਾਏ ਮੰਮੀ ਭੂੰਡ ਲੜ ਗਈ ਹੈ, ਹਾਏ ਮੰਮੀ ਭੂੰਡ ਲੜ ਗਈ ਹੈ।
ਹੁਣ ਲਾ ਲਓ ਇਹਨੂੰ, ਕਿਹਦਾ ਕੀਰਤਨ ਪੂਜਨ ਕਰਨਾ।
ਕੜਛੀ ਮਾਰਨੀ ਨੱਕ ਤੇ।
ਛੇਤੀ ਕਰੋ।
ਤੂੰ ਏਡੀ ਸਾਰੀ ਹੋਈ ਹੈ, ਤੂੰ ਚੌਲ ਚੂਲ ਬਣਾ ਕੇ, ਚਾਹ ਚੂ ਬਣਾ ਕੇ ਫੇਰ ਮੈਨੂੰ ਕਹਿੰਦੀ ਮੰਮੀ ਹੁਣ ਆ।
ਹਾਂ, ਉਹ ਵੱਡੀ ਨਹੀਂ ਹੋ ਗਈ ਮੈਂ ਬਣਾ ਲਈ ਤੇ ਮੈਂ 7th ਚ ਆ। ਐਵੇਂ ਟਮਾਟਰ ਜਿਹਾ ਪਾ ਲੈਂਦੇ, ਮੈਂ ਕਿੰਨੀ ਵਾਰੀ ਕਹਿਣਾ।
ਕਿੱਥੇ ਟਮਾਟਰ ਪਾਇਆ? ਚਪੇੜਾ ਨਾ ਖਾ ਲਈ।
ਉਹ ਮੇਰੇ ਕੋਲ ਦਿਖਿਆ ਲਾਲ ਲਾਲ ਜਿਹਾ। ਕਿੱਥੇ ਗਿਆ?
ਚਲਾ ਦੋ।
ਹੈ ਹੀ ਨਹੀਂ। ਪਤਾ ਨਹੀਂ ਕਿੱਥੇ ਚਲ ਗਿਆ।
ਜਾ ਤੂੰ ਰਾਤ ਨੂੰ ਸੁੱਤਾ ਰਿਹਾ ਤੇ ਨਾ ਖਾ।
ਮੰਮੀ ਬੜੇ ਜਾਦੂ ਕਰਦੀ ਮੇਰੀ। ਹਾਏ।
ਹਾਏ।
ਹੈਲੋ।
हेलो हाय, मेरा सूट बन के रेडी हो चुका है बेटा। शर्ट को तरपाई हो रही है, सलवार भी बन गई है। ਤਰਪਾਈ ਤਾਂ ਹੋਣ ਵਾਲੀ ਆ, ਬਸ ਗਲੇ ਨੂੰ ਕਰਨੀ ਆ, ਬਾਕੀ ਤੁਸੀਂ ਆਪੇ ਕਰ ਦਿਓ। ਕਰਨਾ ਜੇ ਮੇਰਾ ਤਾਂ ਅੱਗੇ ਸੂਟ ਆ ਪਹਿਲਾਂ। ਟਾਈਮ ਪਾਸ। ਇਹਦੇ ਸੂਟ ਦੀ ਨੀ ਫੀਡਿੰਗ, ਮੰਮੀ ਦੇ ਸੂਟ ਦੀ ਫੀਡਿੰਗ ਹੈ।
ਉਹ ਏਡੀ ਮੋਟੀ ਦਾਦੀ।
ਹੈਂ? ਇਹਨਾਂ ਦਾ ਸੂਟ ਦੀ ਫੀਡਿੰਗ ਥੋੜੀ। ਮੰਮੀ ਦਾ ਸੂਟ ਸਿੱਧਾ ਜਿਹਾ ਆ ਵੇਖ ਲਓ। ਇਹਦੀ ਨਹੀਂ ਇੰਨੀ ਫੀਡਿੰਗ, ਮੰਮੀ ਨੇ ਫੀਡਿੰਗ ਕਰਕੇ ਕਰਨਾ ਹਨਾ। ਬਸ ਕਿ ਹੁਣ ਫੀਡਿੰਗ ਆਈ ਪਾਈ ਜਾ।
ਲੈ ਬੀਬੀ ਨੂੰ ਚਾਹ ਫੜਾਈ ਤੇ ਬਾਕੀ ਨੂੰ।
ਨਾ ਰੱਖ, ਬਾਅਦ ਚ ਕਰ ਦੇ ਤੇਰੇ।
ਆਹ ਵਾਲਾ ਜ਼ਿਆਦਾ ਸੋਹਣਾ, ਆਹ ਵਾਲਾ ਜ਼ਿਆਦਾ ਸੋਹਣਾ।
ਕਲਰ ਸੋਹਣਾ ਚਾਹੀਦਾ।
ਨਹੀਂ, ਆ ਮੈਂ ਵੀ ਸੋਹਣਾ।
ਕਲਰ ਜ਼ਿਆਦਾ ਸੋਹਣਾ ਹੈ।
ਕਢਾਈ, ਕਢਾਈ, ਕਢਾਈ ਕਿਹਦਾ ਨਾ?
ਤੇਰੀ ਮਾਂ ਕਢਾਈ।
ਤੈਨੂੰ ਫਿਰ ਕੀ ਕਹਿੰਦਾ? ਪ੍ਰਿੰਟ, ਪ੍ਰਿੰਟ, ਪ੍ਰਿੰਟ। ਹਾਂ, ਇਹ ਪ੍ਰਿੰਟ। ਉਹ ਵੀ ਸੋਹਣਾ ਹੈ, ਇਹ ਵੀ ਸੋਹਣਾ, ਇਹ ਵਾਲਾ ਵੀ ਸੋਹਣਾ।
ਉਹ ਆਪਣੀ ਥਾਂ ਸੋਹਣਾ, ਇਹ ਆਪਣੀ ਥਾਂ ਸੋਹਣਾ।
ਆ ਵੇਲਾ ਅਰਪਨਪ੍ਰੀਤ ਨੇ ਕੀ ਕੀਤਾ, ਬੜੀ ਹੈ ਖਿੱਚ। ਆ ਵੇ ਵਿਚਾਰੇ ਫਲਾਵਰ ਦਾ ਹਾਲ।
ਇਹ ਕਿੱਥੋਂ ਲੈ ਗਏ?
ਅਰਮਾਨ ਕਾ ਤੋੜ ਕੇ ਲਿਆਈ, ਉਹਨਾਂ ਦੇ ਵੱਡੇ ਹੁੰਦੇ ਤੇ ਫੜ ਕੇ ਲੈ ਆਉਂਦੇ। ਆ ਵੇ ਇੱਥੇ ਵੀ ਪੱਤੇ ਰੱਖੇ, ਇੱਥੇ ਵੀ ਰੱਖੇ। ਘਰ ਛੱਡ ਕੇ। ਬਾਏ।
ਇੱਕ ਸੂਟ ਸਾਡਾ ਬਣ ਗਿਆ, ਹੁਣ ਆਪਾਂ ਦੂਜਾ ਸੀਨ ਲੱਗੇ। ਆਪਾਂ ਹੁਣ ਹੋ ਗਿਆ ਸਾਰਾ ਟੱਬਰ ਦਰਜੀਆਂ ਦਾ। ਇੱਕ ਉੱਠਦਾ ਦੂਜਾ ਬਹਿ ਜਾਂਦਾ, ਇੱਕ ਉੱਠਦਾ ਦੂਜਾ ਬਹਿ ਜਾਂਦਾ।
ਮੇਰਾ ਨਾਂ ਤਾਂ ਨਾ ਲਓ।
ਫਿਰਕੀ ਭਰੋ ਤੁਸੀਂ ਪਹਿਲਾਂ।
ਮੇਰਾ ਨਾਂ ਨਾ ਲਓ।
ਥੱਲੇ ਫਿਰਕੀ ਕੱਢ ਲਈ ਜੇ?
ਹੋਰ ਕੱਢ ਕੇ ਭਰਨੀ, ਹੋਰ ਕਿਤੇ ਭਰਨੀ?
ਆਹ ਮੰਮੀ ਦੀ ਸ਼ਰਟ ਨਾ ਥੱਲੇ ਦੇ ਦਿਓ।
ਨਹੀਂ, ਪਾਸੇ।
ਉਹਨੂੰ ਫੜਨਾ ਪੈਣਾ, ਨੱਪੋ ਉਹਨੂੰ।
ਇਹਨੂੰ?
ਹਾਂ, ਉਹਨੂੰ, ਦੂਜੇ ਨੂੰ, ਇਹਨੂੰ। ਫੇਰ ਤੁਰੂਗੀ। ਚਲੋ।
ਇਹ ਮੇਰੇ ਕੋਲ ਲਿਆ ਦੇਣਾ ਨਹੀਂ ਸਿਆਪਾ ਕਰਨਾ, ਇੱਕ ਥੋੜੀ ਕੰਮ।
ਕਰੋ ਹੁਣ ਮੇਰੇ ਵਾਲੇ ਕੀ ਕਹਿੰਦੇ, ਉਦੋਂ ਮੈਂ ਸਲਵਾਰ ਖੜੀ ਕਰਨੀ।
ਹਾਂ, ਨਹੀਂ ਚੱਲਦਾ ਤੇ ਮੈਂ
ਭਰਤੀ, ਭਰਤੀ, ਫਿਰਕੀ ਭਰਤੀ, ਭਰਤੀ।
ਭਰ ਲਈਏ ਬਾਬਾ?
ਭਰ ਲਓ ਜੇ ਸੂਟ ਬਣਾਉਣਾ।
ਬਣਾਉਣਾ ਮਤਲਬ ਬਣਾਉਣਾ ਵਾ।
ਭਰ ਲਓ। ਪੂਤਨਾ। ਹਾਂ? ਚਟਨੀ ਬਣਾਉਣੀ?
ਮੈਂ ਦਾਲ ਨਾ ਬਣਾ ਲਈ।
ਰਾਤੀ ਵੀ ਮੰਗਦੇ ਸੀ ਤੇ ਬੱਤੀ ਚਲ ਗਈ, ਰਾਤੀ ਵੀ ਨਹੀਂ ਬਣੀ।
ਤਾਂ ਹੀ ਆਖਣੀ ਤੋੜਦੇ ਮੈਂ ਹੁਣ ਬਣਾਉਣਾ।
ਥੋਮ ਨਹੀਂ ਲਿਆਂਦਾ ਬਾਹਰੋਂ?
ਨਹੀਂ, ਥੋਮ ਨਹੀਂ ਲਿਆਂਦਾ, ਮਟਰ ਤੇ ਪਾਇਆ।
ਹਾਂਜੀ। ਆਉਣੀ ਆ। ਇੱਕ ਤਾਂ ਨਿਆਣੇ ਬੜਾ ਸਤਾਉਂਦੇ। ਕੀ ਚਾਹੀਦਾ?
ਇਹ ਕੀ ਕੀਤਾ? ਤੂੰ ਹੋਮਵਰਕ ਕਰਨਾ ਕਿ ਨਹੀਂ ਕਰਨਾ ਤੁਸੀਂ ਅੱਜ? ਕਰ ਜਲਦੀ ਫਿਨਿਸ਼ ਕਰ। ਵਾਰਸ, ਤੂੰ ਕਰ ਲਿਆ ਫਿਨਿਸ਼?
ਮੈਂ ਇੱਕੋ ਹੀ ਲਾਈਨ ਰਹਿ ਗਈ ਹੈ।
ਜਲਦੀ ਫਿਨਿਸ਼ ਕਰ।
ਮੰਮਾ, ਸੱਚੀ ਅੱਧੀ ਮਾਰੋ ਨਾ, ਮੈਂ ਅੱਧਾ ਲਿਖੂੰਗਾ।
ਇਹ ਕੀ ਕਰਨ ਦੇ?
ਮੰਮਾ, ਮੰਮਾ।
ਹਾਂ।
ਮੈਂ ਚੀਚੀ ਆ ਵਾਲਾ ਮੈਂ ਲਿਖੂੰਗਾ।
ਆ ਬਣਾ, ਸਾਰੀ ਲਾਈਨ ਬਣਾ, ਕੰਪਲੀਟ ਕਰ ਇਹਨਾਂ ਨੂੰ। ਕਰੋ ਕੰਪਲੀਟ, ਓਨਾ ਚਿਰ ਮੈਂ ਬਾਹਰ ਨਹੀਂ ਜਾਣ ਦੇਣਾ। ਜਲਦੀ ਜਲਦੀ, ਗੁੱਡ ਬੱਚੇ।
ਮਮਾ ਨੂੰ ਆ ਜਾਂਦਾ ਹੈ।
ਆਓ ਆਓ, ਪ੍ਰੈਕਟਿਸ ਕਰੋਗੇ ਨਾ, ਫਿਰ ਜਲਦੀ ਆ ਜਾਤਾ ਹੈ।
ਮਮਾ ਨੂੰ आता है।
ਹਾਂ, ਪ੍ਰੈਕਟਿਸ ਕਰੋਗੇ ਨਾ, ਫਿਰ ਆਪਾਂ ਜਲਦੀ ਕੰਮ ਕਰ ਲਾਂਗੇ ਸਾਰਾ, ਠੀਕ ਆ? ਜਲਦੀ ਫਿਨਿਸ਼ ਕਰੋ, ਫਿਰ ਦਲੀਆ ਬਣਾ ਕੇ ਖਵਾਉਣੀ ਆ। ਦਾਲ ਨਾਲ ਰੋਟੀ ਖਾਣੀ ਆ?
मैं खाऊंगा, मैं खाऊंगा दाल रोटी।
ਦਾਲ ਪਸੰਦ ਹੈ? ਹਾਂ।
मैं खेलूंगा।
ਖੇਡੂੰਗਾ ਬਾਅਦ ਚ, ਪਹਿਲੇ ਕੰਮ ਕਰੋ। ਆ ਕਰ ਇਹਨੂੰ ਫਿਨਿਸ਼।
कुमा को मम्मा।
ਜਾ ਮਾਰ ਦੇ ਤੇਰੀ ਮਾਂ ਦੀ, ਤੇਰੇ ਜੰਮੇ ਆ ਜੇ ਲਿਬੜ ਗਈ ਤੇ।
ਮਾਰੋ ਆਵਾਜ਼ ਨੂੰ, ਚਲਾ ਦਈਏ।
ਵੀਡੀਓ ਵੀਡੀਓ ਨਹੀਂ ਬਣਾਉਣੀ?
ਵੇ ਵੇ ਤੇਰੇ ਤੇ ਹੈ ਡਰਾਉਣੀ। ਡਰਾਉਣੀ ਕੀ ਲਿਆ ਤੂੰ?
ਆਇਆ ਗਾ, ਜੇ ਚੀਰਨੀ ਆ ਤੇ ਵੀ ਚੱਲੇ ਅਸੀਂ ਆਪਣੇ ਘਰ ਨੂੰ।
ਆ ਪਿੱਛੇ ਪਿੱਛੇ ਕਟਿੰਗ ਕਰੀ ਗਏ।
ਤੇ ਪੂੰਜੀ ਕੱਟ ਕੇ ਪਿੱਛੇ।
ਰਹਿੰਦੀ ਅਜੇ।
ਹਾਂ।
ਕੀ ਨਹੀਂ ਕਰਦਾ ਐਵੇਂ ਲੱਤਾਂ ਨਹੀਂ ਕਰਦਾ।
ਤੁਹਾਨੂੰ ਤੇ ਆਖਿਆ ਨਾ ਕਰੋ, ਤੁਸੀਂ ਤੇ ਜਾਣ ਕੇ ਕਰਨ ਦੇ।
ਮੈਂ ਕਿਹਾ ਮੈਂ ਕਿਉਂ ਪਿੱਛੇ ਰਹਿ ਗਿਆ, ਵਿਸਾਖੀ ਆਈ ਆ।
ਅੱਛਾ, ਵਿਸਾਖੀ ਆਈ ਹੈ।
ਵਿਸਾਖੀ ਆਈ, ਉਤੋਂ ਹਨੇਰ ਵੀ ਚਾਲੂ ਹੁੰਦੇ, ਤੇਰੇ ਦੀ ਸਫਾਈਆਂ ਕਰੀ ਜਾਂਦੀਆਂ, ਹਨੇਰ ਵੀ ਆਉਣੀ ਵਾਲਾ। ਦੱਸਾਂ ਬੰਦੇ ਦੀ ਧੀ ਬਣ ਕੇ।
ਰੋਬ ਨਾਲ ਕੌਣ ਕੰਮ ਕਰਦਾ?
ਮੈਂ ਰੋਬ ਨਹੀਂ ਕਰਾਉਂਦੀ ਹੁੰਦੀ। ਨਹੀਂ, ਤੂੰ ਨਹੀਂ ਪੁੱਤ ਕਰਦਾ। ਉਹ ਕਰੂਗੀ ਚੱਲ। 10 20 ਰੁਪਏ ਦੇ ਦੂੰ ਕਟਾਈ।
ਜ਼ਿਆਦੇ ਨਹੀਂ।
ਲੈ ਮਰ ਜੇ ਆਂਟੀ, 3 ਘੰਟੇ ਲਾ ਕੇ ਜਾਂਦੀ ਤੇ ਸਾਰੀ 30 ਰੁਪਏ ਲੈ ਕੇ ਜਾਂਦੀ, ਤੇ ਤੈਨੂੰ 10 ਰੁਪਏ ਥੋੜੇ ਹੈ? ਹੈ ਨਹੀਂ ਮੋਟੂ।
ਨਹੀਂ ਲਾਈਏ ਰੋਟੀਆਂ।
ਤੇਰਾ ਡੈਡੀ ਠੀਕ ਹੈ? ਨਹੀਂ, ਉਹਦਾ ਆਪਰੇਸ਼ਨ ਨਹੀਂ ਹੋਇਆ?
ਮੈਂ ਸ਼ੁੱਕਰਵਾਰ ਵਿਖਾਉਣਾ, ਫਿਰ ਦੱਸਣਗੇ ਕੀ ਆਂਦੇ ਆਪਰੇਸ਼ਨ।
ਮਤਲਬ ਆਂਦੇ ਨੇ ਨਾ ਵੀ ਥੋੜਾ ਹੋਰ।
ਉਹ ਡਾਕਟਰ ਆਪ ਹੀ ਨਹੀਂ ਕਰਨ ਦੇ।
ਉੱਥੇ ਹੀ ਆ ਕਿ ਆ ਗਏ ਇੱਥੇ?
ਨਹੀਂ, ਆ ਗਏ।
ਬੱਦਲ ਹੋਇਆ ਹੋਣਾ ਅੱਜ ਹਨੇਰ।
ਭੂਆ ਪਤਾ ਨਹੀਂ ਕੀਤਾ ਹੀ ਨਹੀਂ ਮੁੜ ਕੇ ਫੋਨ ਫਾਨ ਮੈਂ।
ਪਹਿਲਾਂ ਜਦੋਂ ਆਪਣੇ ਕਣਕਾਂ ਕੁਣਕਾਂ ਪੱਕਦੀਆਂ, ਹਨੇਰ ਨੂੰ ਚੇਤਾ ਆਉਂਦਾ।
ਆਉਣਾ ਯਾਰ ਕੀ ਸੀਜ਼ਨ।
ਨਹੀਂ ਵੇਖਿਆ ਕਿੰਨੀਆਂ ਵੀਡੀਓ ਆਉਂਦੀਆਂ, ਕਣਕਾਂ ਨੂੰ ਅੱਗ ਲੱਗੀ, ਵੇਖ ਵੇਖ ਬੜਾ ਹਾਸਾ ਹੁੰਦਾ।
ਕਿੰਨਾ ਕਿੱਲੇ ਪਰੋਪਰ।
ਹਾਂ, ਕਿਸੇ ਦੇ 11 ਕਿੱਲੇ ਸੜ ਗਏ ਠੇਕੇ ਤੇ ਲਏ ਵਿਚਾਰੇ ਨੇ।
ਹਾਂ।
ਹਾਂ, ਵੇਖੀ?
ਹਾਂ, ਕੁਝ ਜੇ ਵੱਢ ਦਿੱਤੀ।
ਬੜੇ ਹੋਰ ਤਰ੍ਹਾਂ ਦਾ ਵੀਡੀਓ ਵੇਖ ਕੇ।
ਭਜਾ ਭਜਾ ਕੇ ਜਿੰਨੀ ਕੁ ਵੱਢੀ ਜਾਂਦੀ ਆ।
ਕਿੱਡਾ ਔਖਾ ਜਿਹਾ ਵੇਲਾ, ਜਿੱਥੇ ਕਣਕ ਜੇ ਝੋਨੇ ਪੱਕ ਜਾਣ, ਕਣਕਾਂ ਪੱਕ ਜਾਣ, ਉਦੋਂ।
ਮੈਨੂੰ ਤੇ ਆਪ ਸੁਪਨਾ ਆਇਆ ਸੀ।
ਤੂੰ ਚੱਜ ਦਾ ਸੁਪਨਾ ਨਾ ਵੇਖੀਂ।
ਸੁਪਨਾ ਮੇਰੇ ਵੱਸ ਦੀ ਗੱਲ ਵਾ, ਮੈਂ ਆਪ ਵੇਹਨੀ। ਸਾਡੀ ਨੂੰ ਲੱਗੀ ਸੀ, ਕਿਸੇ ਦੀ ਨੂੰ ਨਹੀਂ ਲਾਈ ਸੀ। ਸਾਡੇ ਸੁਪਨੇ 'ਚ ਸਾਡੇ ਨੂੰ ਲੱਗ ਗਈ। ਮਤਲਬ ਸਾਰਿਆਂ ਗਾੜੀਆਂ ਭਜਾਉਣ ਤੁਰੇ ਜਾਂਦੀਆਂ ਹੁੰਦੀਆਂ।
ਵਾਹਿਗੁਰੂ ਵਾਹਿਗੁਰੂ ਕਰਿਆ ਕਰੋ।
ਸੁਪਨੇ ਦੀ ਗੱਲ ਆ, ਮਤਲਬ ਦੱਸਣੀ ਚਾਹੀਦੀ, ਉਦੋਂ ਦੱਸਣ ਦੱਸਣ ਕਰਦੀ ਤੇ ਹੁਣ ਮੈਨੂੰ ਕਣਕ ਦਾ ਦੱਸ ਦੇਣੀ ਚਾਹੀਦੀ।
ਹਲਵਾ ਕਿੱਥੋਂ ਲਿਆ ਭਾਈ ਐ?
ਚੰਗੀ ਨਹੀਂ ਦੱਸਣੀ ਚਾਹੀਦੀ। ਨਹੀਂ ਲੈ ਕੇ ਆਇਆ। ਇਹ ਭਾਈ ਕੋਲ ਗਏ, ਅਸੀਂ ਭਾਈ ਕੋਲ ਗਏ, ਭਾਈ ਨਹੀਂ ਇੱਥੇ। ਨਹੀਂ ਚੀਰ ਦੇ ਕਿ ਤੈਨੂੰ ਮਹਿੰਦੀ ਲੱਗੀ ਆ?
ਚੱਜ ਨਾਲ ਬੋਲ, ਫੇਰ ਚੀਰੂ, ਨਹੀਂ ਤੇ ਪਲੇਟੀ ਚੀਰੀ ਜਾ।
ਮੈਂ ਤੇ ਚੀਰ ਦੇ ਪੈਰੀ ਤੇ ਪੈਣਾ ਨਹੀਂ ਤੇਰੇ।
ਦੀਦੀ ਜੀ, ਹਲਵਾ ਚੀਰ ਦੋ।
ਫੜ ਨੀ ਕਰਮੋ, ਚੀਰ ਹਲਵਾ।
ਕਹਿ ਕਰਮਜੀਤ, ਹਲਵਾ ਚੀਰ ਛੇਤੀ।
ਕਰਮੋ, ਹਲਵਾ ਚੀਰ ਨੀ।
ਨਾ ਦੀਦੀ ਜੀ।
ਅਸਲੀ ਕਰਮੋ ਹੀ ਆ ਤੂੰ, ਹੁਣ ਲੋਕਾਂ ਦੀ ਕਰਮੋ ਦੀਦੀ, ਕਰਮੋ ਦੀਦੀ ਹੁੰਦੀ ਪਈ ਆ।
ਕਰਮਜੀਤ ਆ ਮੈਂ, ਕਰਮਜੀਤ।
ਕਰਮੋ।
ਕਰਮਜੀਤ।
ਕਰਮੋ ਦੀਦੀ।
ਨਾ ਵੇ ਹਟਾ ਵੇ, ਪੜ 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 ਕੋਲੀ ਜੀ ਇੱਥੋਂ ਚਲਾ।
ਕੁੜੀ ਕੁੱਟਤੀ ਇਹਨੇ ਅੱਜ।
ਕਿਆ?
ਕੁੱਟੀ ਨਹੀਂ ਇਹਨੂੰ ਲਾਲ ਦੀ।
ਅੱਛਾ ਹਾਂ, ਇਹ ਭੈਣਾ, ਇਹ ਤੇ ਤੇਰੀ ਕੁੜੀ ਲੜਾਕੀ ਕਿਤੇ ਮੈਂ ਨਹੀਂ। ਉਹ ਕੀਰਤ ਰੋਣ ਹੱਕੀ ਹੋ ਗਈ ਵਿਚਾਰੀ।
ਫਿਰ ਛੱਡ ਕੇ ਗਏ।
ਫੇਰ ਤਾਂ ਛੱਡ ਕੇ ਗਏ ਤੇਰੀ ਕੁੜੀ ਨੂੰ।
ਲਾਲੋ ਲਾਲ ਕਰੇ। ਆ ਵੇਖ ਲੈ, ਹੱਥ ਵੱਢਿਆ ਗਿਆ।
ਹਾਏ, ਲੈ ਫੜਾ ਕਰ ਦੋ ਚੀਰਾ।
ਕੋਈ ਨਾ ਕੋਈ ਕਰਦ ਨਾ ਫੜਿਆ ਕਰ।
ਲਿਆ ਫੜਾ ਉਹਨਾਂ ਦੀ ਚੀਰਾ।
ਆਂਹਦੀ ਹੁਣ ਮੈਂ ਲਿਆ ਫੜਾ ਕਰ ਲਾ ਚੀਰਾ।
ਤੈਨੂੰ ਉਦੋਂ ਦੀ ਕਰਦ ਲਿਆ ਕੇ ਦਿੱਤੀ, ਤੂੰ ਵੀ ਕਿਹੜੀ ਫੜੀ ਏ?
ਫੜਾ।
ਕੀ ਲੈ ਆਉਣੀ, ਉਹ ਤਿੱਖੀ ਬੜੀ ਏ।
ਚੰਗਾ ਕਿ ਨਾਸਾ ਜੀ, ਤੈਨੂੰ ਕਿੰਨੇ ਕਿਹਾ ਸੀ ਫੜ ਲੈ ਕਰਦਾ। ਸਾਦੀ ਭੂਏ ਹੁੰਦੀ ਸਗੋਂ।
ਉਹਨੂੰ ਤੇ ਕੋਈ ਅਸਰ ਨਹੀਂ ਆਇਆ, ਮੰਮੀ ਉਹਦੀ ਰੋਣ ਲੱਗੀ।
ਹਾਂ।
ਤਾਂ ਮਾਸਾ ਪਾਈਆ ਪਾਈਆ ਹੈਗਾ ਨਿਕਲ ਜਾਣਾ।
ਜੀਜੂ।
ਹੁਣ ਇਹ ਦੇ ਦੋ, ਇਹ ਨਾ ਵੱਜੂਗੀ।
ਨਹੀਂ, ਇਹਨੇ ਚਾਚੀ ਨੂੰ ਕੱਟ ਦੇ, ਐ ਕੱਟ ਦੇ ਇਹਨੂੰ। ਲੁਤਰੀ ਕੱਟ ਦੀ।
ਮਾਂ ਦੀ ਕੱਟ ਕੇ ਪਹਿਲਾਂ। ਜਿਹੜੀ ਸਾਰਾ ਦਿਨ ਤੇਰੀ ਟਰਨ ਟਰਨ ਵੱਜਦੀ ਰਹਿੰਦੀ।
ਕਿੱਥੇ ਟਰਨ ਟਰਨ, ਹੱਥ ਹੀ ਵੱਜਿਆ ਜੇ, ਟਰਨ ਦੀ ਆਵਾਜ਼ ਹੀ ਨਹੀਂ ਆਈ ਵੀ ਪੰਮੋ ਹੈਗੀ ਘਰ ਵਿੱਚ ਕਿ ਨਹੀਂ ਹੈਗੀ। ਹਾਂ।
ਮੰਮੀ ਨੇ ਕਹਿਣਾ ਉੱਧਰ ਜਾ ਕੇ ਬੈਠੀਆਂ ਤੇ ਇਹਨਾਂ ਨੂੰ ਕੋਈ ਹੈ ਵੀ ਫਿਕਰ ਫਾਕਾ ਰੋਟੀ।
ਕੀ ਕਰਦੀ?
ਰਸੋਈ ਕਰ ਲਈ ਫਿਰ ਰਾਤੀ ਕਿ ਸਵੇਰੇ ਕੀਤੀ?
ਮੰਮੀ ਜਾਨ ਤੁਹਾਡੀ ਕੀ ਕਰਦੀ? ਸੱਸੂ ਜਾਨ। ਹਾਏ ਨੀ ਭੈਣੇ, ਸੱਸਾਂ ਨੂੰ ਕੌਣ
ਵਾਰਸ, ਕੀ ਗੱਲ?
ਮੈਂ ਕਿਹਾ ਤੂੰ ਕਹਦੇ ਹਾਏ ਨੀ ਭੈਣੇ, ਸੱਸਾਂ ਨੂੰ ਕੌਣ ਜਾਨ ਲਾਉਂਦਾ।
ਅੱਗੇ ਕੀ ਕਹਿੰਦੇ?
ਆਹੋ, ਭਾਬੀ ਜਾਨ।
ਮੰਮੀ ਇਹ ਨਹੀਂ ਆਂਦਾ, ਇਹ ਸੱਸਾਂ ਨੂੰ ਕੌਣ ਜਾਨ ਲਾਉਂਦਾ, ਅੱਗੇ ਕੀ ਆਂਦੇ? ਵੀ ਤੁਹਾਡੇ ਵੀ ਇਦਾਂ ਹੀ ਆ ਘਰੇ।
ਆਹੋ। ਆਹੇ ਨਹੀਂ, ਮਤਲਬ ਵੀ ਅੱਗੇ ਤਾਂ ਖਰੇ ਕੀ ਸੁਣਿਆ ਸੀ ਤੁਹਾਡੇ, ਇਹ ਤਾਂ ਸੁਣਿਆ ਸੀ ਤੇ ਇਹ ਤਾਂ ਪਤਾ ਨਹੀਂ ਸੀ ਵੀ ਸੱਸ ਜਾਨ ਵੀ ਹੁੰਦੀ ਆ, ਸੱਸ ਨੂੰ ਜਾਨ ਕੌਣ ਲਾ ਦਿੰਦਾ।
ਗੁਰਪ੍ਰੀਤ, ਤੂੰ ਚੀਰ, ਮੈਂ ਤਾਂ ਦਾਲ ਵੇਖਾਂ, ਮੈਂ ਤਾਂ ਦਾਲ ਨਹੀਂ ਖੋਲ ਕੇ
ਸੱਸ ਨੂੰ ਜਾਣ ਨਹੀਂ ਲਾਉਣਾ, ਸੱਸ ਨੂੰ ਕੀ ਲਾਉਣਾ?
ਦਾਲ ਧਰੀ ਆ।
ਵੇਖੀ ਹੋਰ।
ਸੱਸ ਨੂੰ ਜਾਣ ਨਹੀਂ ਲਾਉਣਾ, ਸੱਸ ਨੂੰ ਕੀ ਲਾਈਏ ਫਿਰ?
ਕਾਹਦੀ ਧਰੀ ਜੇ? ਛੋਲੇ ਮਸਰ, ਛੋਲੇ ਮਸਰ।
ਤਲਵਾਰ ਲਾ ਦੋ ਸੱਸ ਜਹਾਨੀ ਨੂੰ ਨਾ।
ਆਟਾ ਉਟਾ ਗੁੰਨਣ ਵਾਲਾ ਨਹੀਂ ਅਜੇ।
ਸਭ ਕੁਛ ਹੋਣ ਵਾਲਾ ਜੇ, ਹੁਣ ਵਿਹਲੀ ਹੋਈ ਆ।
ਆਪਾਂ ਚੱਲੀਏ ਘਰੇ ਤੇ ਆਪਾਂ ਲਾਈਏ ਰੋਟੀਆਂ।
ਕੀਤਾ ਕੀ ਸਵੇਰ ਦਾ?
ਥੋੜਾ ਕੀਤਾ ਮਰ ਜੇ, ਬਿਸਤਰੇ ਧੋ ਧੋ ਜੋ ਕੰਬਲ ਰੱਖੇ ਆ ਤੇ ਤਲਾਈਆਂ ਤਲੂਈਆਂ ਧੁੱਪ ਲਵਾ ਕੇ।
ਨਿਆਣੇ ਰੋਂਦਾ ਬਾਹਰ, ਆਵਾਜ਼ਾਂ ਆਉਂਦੀਆਂ।
ਨਹੀਂ।